ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੋਗਾ ਰੱਲਾ ਮਾਨਸਾ, ਬਾਬਾ ਜੋਗੀ ਪੀਰ ਜੀ ਦੇ ਸਥਾਨ 'ਤੇ। ਇਹ ਮੇਲਾ ਮੇਨ ਚਹਿਲਾਂ ਦਾ ਹੁੰਦਾ ਜੀ, ਪਰ ਇੱਥੋਂ ਸੰਗਤਾਂ ਦੂਰੋਂ ਦੂਰੋਂ ਪੰਜਾਬ, ਹਰਿਆਣਾ, ਰਾਜਸਥਾਨ ਸਾਰੀਆਂ ਜਗ੍ਹਾ ਤੋਂ ਪਹੁੰਚਦੀਆਂ ਨੇ। ਮੇਲਾ ਬਹੁਤ ਜ਼ਿਆਦਾ ਭਰਦਾ ਹੈ। ਚੌਥ ਦਾ ਮੇਲਾ ਹੁੰਦਾ ਇਹ, ਸਤੰਬਰ ਦੇ ਮਹੀਨੇ ਹੁੰਦਾ ਛੇ, ਸੱਤ, ਅੱਠ ਦਾ ਜੀ। ਇਸ ਸਥਾਨ 'ਤੇ ਬਾਬਾ ਜੋਗੀ ਪੀਰ ਜੀ ਦੀਆਂ ਦੋ ਮੂਰਤਾਂ ਬਣੀਆਂ ਹੋਈਆਂ ਜੀ, ਬਹੁਤ ਜ਼ਿਆਦਾ ਸੋਹਣੀਆਂ। ਦੇਸੀ ਘਿਓ ਦੀ ਜੋਤ ਹਰ ਵਕਤ ਚੱਲਦੀ ਰਹਿੰਦੀ ਹੈ। ਦੂਰ ਦੁਰਾਡੇ ਤੋਂ ਲੋਕ ਟਰੈਕਟਰ, ਟਰਾਲੀਆਂ 'ਤੇ, ਕਾਰਾਂ, ਬੱਸਾਂ, ਆਪਦੇ ਪਰਸਨਲ ਵਹੀਕਲਾਂ 'ਤੇ ਆਉਂਦੇ ਨੇ। ਰਹਿਣ ਲਈ ਬਹੁਤ ਵਧੀਆ ਸਥਾਨ ਹੈ। ਨਹਾਉਣ ਲਈ ਇੱਥੇ ਸਰੋਵਰ ਬਣਿਆ ਹੋਇਆ ਹੈ। ਬਾਬਾ ਜੀ ਦੀ ਬੁਲੰਦ ਬਣੀ ਹੋਈ ਹੈ, ਜਿਸ ਦਾ ਕੰਮ ਦੁਬਾਰਾ ਤੋਂ ਉਹ ਪੁਰਾਣੀ ਥੋੜ੍ਹੀ ਜਿਹੀ ਮੇਨ ਪ੍ਰੋਬਲਮ ਆ ਗਈ ਸੀ ਉਹਦੇ ਵਿੱਚ, ਇਸ ਲਈ ਨਵੀਂ ਦੁਬਾਰਾ ਤੋਂ ਸਟਾਰਟ ਕੀਤੀ ਹੋਈ ਹੈ ਬਾਬਾ ਜੀ ਦੀ ਬੁਲੰਦ। ਕਵਿਸ਼ਰ ਇੱਥੇ ਲੱਗਦੇ ਨੇ ਜੀ। ਮੇਨ ਡਿਉਢੀ ਜਿੱਥੋਂ ਐਂਟਰ ਹੁੰਦੇ ਆ ਜੀ, ਉੱਥੋਂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਜੀ। ਉੱਥੇ ਹਰ ਵਕਤ ਉੱਥੇ ਪਾਠ ਚੱਲਦੇ ਰਹਿੰਦੇ ਨੇ। ਇੱਥੇ ਦੂਰ ਦੁਰਾਡੇ ਲੋਕ ਆਉਂਦੇ ਨੇ ਅਤੇ ਜੋ ਵੀ ਆਪਦੇ ਸੱਚੇ ਮਨ ਨਾਲ ਆਪਾਂ ਮੰਗਦੇ ਹਾਂ, ਹਰੇਕ ਸੁੱਖ ਸੁੱਖ ਪੂਰੀ ਹੁੰਦੀ ਆ। ਵੀਡੀਓ ਰਾਹੀਂ ਤੁਸੀਂ ਵੀ ਸਭ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।